ਆ ਉੱਪਰ ਵਾਲੇ ਦੇ ਵੀ ਲਾਉਣੇ ਆ ਸ਼ਾਮ ਤੋਂ ਪਹਿਲਾਂ ਪਹਿਲਾਂ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਮੇਰੇ ਵੀਰ ਲਾ ਦਿਓ ਸਾਰੇ। ਜਿਹੜਾ ਬਾਣੀ ਤੇ ਬਾਣੀ ਦਾ ਪੂਰਾ ਆ, ਉਹਨੂੰ ਕਹਿੰਦੇ ਆ ਸਿੰਘ। ਸ਼ਹੀਦ ਸਿੰਘ ਆ ਸਾਡੇ, ਸਾਡੇ ਸਿੰਘ ਆ, ਨਿਹੰਗ ਸਿੰਘ ਆ, ਇਹ ਸਿੰਘ ਹੁੰਦੇ ਆ। ਇਹ ਦੱਲੇ ਮੱਲੇ ਜਿਹੜਾ ਮਰਜ਼ੀ ਉੱਠ ਕੇ ਕੋਈ ਪਰੌਂਠੇ ਦਾ ਨਾਂ ਲੈਤਾ ਸਿੰਘ, ਕਿਸੇ ਨੇ ਕੋਈ ਬਰਗਰ ਦਾ ਨਾਂ ਲੈਤਾ ਸਿੰਘ। ਪਚਾਨਵੇਂ ਏ ਦੀ ਧਾਰਾ ਲੱਗਣੀ ਆ। ਬੇਅਦਬੀ ਕੀਤੀ ਤੁਸੀਂ, ਸਿੰਘ ਨਾਂ ਦੀ ਬੇਅਦਬੀ ਕੀਤੀ ਤੁਸੀਂ। ਉਹ ਗੱਲ ਕਰਾਓ ਜਿਹਦਾ ਤੁਸੀਂ ਕਿਹਾ ਕਿ ਜਿਹਨੇ ਸਾਨੂੰ ਸਲਾਹ ਦਿੱਤੀ ਆ, ਹਾਂ ਸਿੰਘ ਆ, ਤੋਂ ਪਹਿਲਾਂ ਉਹਨਾਂ ਗੱਲ ਕਰੀਏ। ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ? ਸਿੰਘ ਦਾ ਮਤਲਬ ਸ਼ੇਰ ਹੁੰਦਾ। ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ। ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ?
ਭਾਜੀ, ਮੇਰੀ ਗੱਲ ਸੁਣੋ, ਇਹ ਬਿਨਾਂ ਗੱਲ ਤੋਂ ਤੁਸੀਂ
ਨਹੀਂ, ਬਿਨਾਂ ਗੱਲ ਤੋਂ ਕੀ? ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ। ਉੱਚੀ ਚ ਕਰ ਲਾ ਮੇਰਾ ਵੀਰ, ਇੱਥੇ ਰੈਸਟੋਰੈਂਟ ਚ ਆ ਮੇਰਾ ਵੀਰ, ਰੈਸਟੋਰੈਂਟ ਚ ਆ। ਉੱਚੀ ਆਵਾਜ਼ ਚ ਆਪਾਂ ਤੇ ਬੋ- ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ।
ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਬਣੇ ਇੱਕ ਰੈਸਟੋਰੈਂਟ ਦੇ ਨਾਮ ਦੇ ਉੱਤੇ ਜਿਵੇਂ ਹੀ ਨਿਹੰਗ ਸਿੰਘਾਂ ਦੀ ਨਜ਼ਰ ਪਈ ਤਾਂ ਉਹਨਾਂ ਦਾ ਪਾਰਾ ਚੜ੍ਹਦਾ ਹੋਇਆ ਨਜ਼ਰ ਆਇਆ। ਨਿਹੰਗ ਸਿੰਘ ਰੈਸਟੋਰੈਂਟ ਦੇ ਅੰਦਰ ਗਏ ਤੇ ਉਹਨਾਂ ਦੇ ਵੱਲੋਂ ਮੈਨੇਜਰ ਨੂੰ ਪੰਜ ਵਜੇ ਦਾ ਸਮਾਂ ਦਿੱਤਾ ਗਿਆ ਕਿ ਰੈਸਟੋਰੈਂਟ ਦਾ ਨਾਮ ਬਦਲੀ ਕੀਤਾ ਜਾਵੇ। ਦਰਅਸਲ ਮਾਲਕ ਨੇ ਪੀਜ਼ਾ ਕਿੰਗ ਪਰਾਠਾ ਸਿੰਘ ਰੈਸਟੋਰੈਂਟ ਦਾ ਨਾਮ ਰੱਖਿਆ ਹੋਇਆ ਸੀ, ਯਾਨੀ ਕਿ ਪਰਾਠੇ ਦੇ ਨਾਲ ਸਿੰਘ ਸ਼ਬਦ ਵਰਤਿਆ ਗਿਆ ਸੀ, ਜਿਸ ਨੂੰ ਦੇਖਣ ਤੋਂ ਬਾਅਦ ਨਿਹੰਗ ਸਿੰਘਾਂ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਤੇ ਪਰਾਠਾ ਸਿੰਘ ਨਾਮ ਦੇ ਪੋਸਟਰ ਵੀ ਪਾੜੇ।
ਠੀਕ ਆ, ਹਾਂਜੀ, ਉਹ ਟੇਪ ਵੇਖ ਲਓ, ਟੇਪ ਟੇਪ ਵੇਖੋ, ਟੇਪ ਅੰਦਰ ਆ ਦੂਜੇ ਪਾਸੇ ਵੀ ਹੈਗਾ ਆ। ਉੱਪਰ ਵਾਲੇ ਦੇ ਵੀ ਲਾਉਣੇ ਆ ਸ਼ਾਮ ਤੋਂ ਪਹਿਲਾਂ ਪਹਿਲਾਂ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਮੇਰੇ ਵੀਰ ਲਾ ਦਿਓ ਸਾਰੇ, ਕਹਿਣ ਦੀ ਲੋੜ ਨਾ ਪਵੇ।
ਨਿਹੰਗ ਸਿੰਘਾਂ ਨੇ ਕਿਹਾ ਕਿ ਗੁਰੂ ਸਾਹਿਬ ਨੇ ਸਿੱਖਾਂ ਨੂੰ ਨਾਮ ਨਾਲ ਸਿੰਘ ਲਗਾ ਕੇ ਸ਼ੇਰ ਬਣਾਇਆ, ਪਰ ਆਪਣੇ ਨਾਮ ਦੇ ਨਾਲੋਂ ਸਿੰਘ ਸ਼ਬਦ ਨੂੰ ਹਟਾਈ ਜਾਂਦੇ ਨੇ। ਪਰਾਠਾ ਸਿੰਘ ਰੈਸਟੋਰੈਂਟ ਦਾ ਨਾਮ ਰੱਖਣਾ ਸਰਾਸਰ ਗਲਤ ਹੈ। ਇਸ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਦੀ ਹੈ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਦਾਸ ਜਤਿੰਦਰ ਸਿੰਘ ਅਕਾਲੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਦੇਖਿਆ ਜੀ ਰੈਸਟੋਰੈਂਟ ਦੇ ਵਿੱਚ ਆ ਗਿਆ ਜੀ?
ਦੇਖੋ ਜੀ, ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਆ, ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਗੁਰੂ ਜੀ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ, ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ।
ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਉਹਨਾਂ ਨੂੰ ਕੋਈ ਨਹੀਂ ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਆ ਚੜ੍ਹਦੀ ਕਲਾ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ ਇੱਕ ਸੌ ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ, ਇਹੋ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜੇ ਪਾਸੇ ਰੈਸਟੋਰੈਂਟ ਦੇ ਮੈਨੇਜਰ ਦੇ ਵੱਲੋਂ ਇਸ ਮਾਮਲੇ 'ਚ ਮੁਆਫੀ ਵੀ ਮੰਗੀ ਗਈ ਤੇ ਰੈਸਟੋਰੈਂਟ ਦਾ ਨਾਮ ਵੀ ਬਦਲੀ ਕਰਨ ਦੀ ਗੱਲ ਆਖੀ।
ਬਾਈ ਤੁਹਾਡਾ?
ਹਨੀ।
ਹਾਂਜੀ, ਕਿੱਥੇ ਹੈਗਾ ਤੁਹਾਡਾ ਰੈਸਟੋਰੈਂਟ ਜੀ ਇਹ?
ਇਹ ਆਪਣਾ ਦਰਬਾਰ ਸਾਹਿਬ ਲੱਗੇ, ਪਾਰਕਿੰਗ ਲੱਗੇ ਆ।
ਹਾਂਜੀ, ਕੀ ਨਾਂ ਰੱਖਿਆ ਗਿਆ ਸੀ ਤੁਹਾਡੇ ਵੱਲੋਂ?
ਪੀਜ਼ਾ ਕਿੰਗ ਪਰਾਠਾ ਸਿੰਘ। ਤੇ ਨਿਹੰਗ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ। ਉਹਨਾਂ ਤੋਂ ਮਾਫੀ ਵੀ ਮੰਗੀ ਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਹਟਾ ਪਿਆ ਤੇ ਸ਼ਾਮ ਤੱਕ ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਇਸ ਟਾਈਮ।
ਤਾਂ ਨਾਮ ਰਖਾਇਆ ਕਿਹਨਾਂ ਦੇ ਵੱਲੋਂ ਗਿਆ ਜੀ ਇਹ? ਤੇ ਓਨਰ ਕਿੱਥੇ ਨੇ ਜੀ ਤੁਹਾਡੇ ਵਾਲੇ?
ਉਹ ਬਾਹਰ ਨੇ ਆਸਟ੍ਰੇਲੀਆ 'ਚ।
ਅੱਛਾ ਜੀ, ਤਾਂ ਉਹਨਾਂ ਦੇ ਵੱਲੋਂ ਲੋਗੋ ਕੀਤਾ ਗਿਆ ਸਾਰਾ?
ਉਹਨਾਂ ਦੇ ਵੱਲੋਂ ਨਾਮ ਹਟਾ ਗਿਆ ਸਾਰਾ।
ਤਾਂ ਹੁਣ ਤੁਹਾਨੂੰ ਕਿੰਨੇ ਵਜੇ ਤੱਕ ਟਾਈਮ ਦਿੱਤਾ ਗਿਆ ਜਥੇਬੰਦੀਆਂ ਦੇ ਵੱਲੋਂ?
ਪੰਜ ਵਜੇ ਤੱਕ।
ਕੀ ਕਿਹਾ ਗਿਆ ਉਹਨਾਂ ਵੱਲੋਂ ਆ ਕੇ?
ਕਿ ਨਾਮ ਹਟਾ ਦਿਓ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ, ਸਿੰਘ ਜਿੱਥੇ ਵੀ ਲੱਗਿਆ ਹੋਇਆ ਵਾ।
ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਵੱਲੋਂ?
ਆਪਾਂ ਕਿੰਗ ਹੀ ਰੱਖਾਂਗੇ ਫਿਰ।
ਅੱਛਾ ਜੀ।
ਪਰਾਠਾ ਕਿੰਗ।
ਸਿੰਘ ਕਟਾ ਕੇ ਕਿੰਗ।
ਜੀ ਜੀ ਜੀ।
ਠੀਕ।
ਨਿਹੰਗ ਸਿੰਘਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਸਿੰਘ ਸ਼ਬਦ ਨਾ ਹਟਾਇਆ ਗਿਆ ਤਾਂ ਦੋ ਸੌ ਪਚਾਨਵੇਂ ਦੀ ਧਾਰਾ ਤਹਿਤ ਕਾਰਵਾਈ ਕਰਵਾਉਣਗੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਵੀ ਘੇਰਿਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਛੇ ਮਹੀਨੇ ਤੋਂ ਇਹ ਪਰਾਠਾ ਸਿੰਘ ਦੇ ਨਾਮ ਦੇ ਨਾਲ ਰੈਸਟੋਰੈਂਟ ਚਲਾਇਆ ਜਾ ਰਿਹਾ, ਪਰ ਇਸ ਦੇ ਬਾਵਜੂਦ ਵੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.